ਆਪਣੇ ਪਿੰਡ ਉਹਦੇ ਨਾਂ ਤੇ ਪਹਿਲੀਆਂ ਦੇ ਵਿੱਚ ਟੂਰਨਾਮੈਂਟ ਵੀ ਹੋਇਆ ਬਾਈ ਜੀ। ਪੁਰਾਣੇ ਸਮੇਂ 'ਚ 80 ਸਨ 81 ਦੀਆਂ।
ਸੁਖਦੇਵ ਸਿੰਘ ਸੂਹੀਆ ਦੇ ਨਾਲ।
ਹਾਂਜੀ।
ਠੀਕ ਹੈ।
ਤੇ ਇਹਨਾਂ ਨੂੰ ਮਤਲਬ ਜ਼ਮੀਨ ਵੀ ਅਲਾਟ ਹੋਈ ਸੀ, ਕਿਲਾ ਹਕੀਮਾਂ ਨਹੀਂ ਆ ਵੱਜਦਾ ਆਪਣੇ
ਹਾਂ ਹਾਂ ਨਹਿਰ ਤੇ। ਕਿਲੇ ਹਕੀਮਾਂ।
ਉਹਦੇ ਮਤਲਬ ਉਹਦੇ ਨਾਂ ਤੇ ਇਹਨਾਂ ਨੂੰ ਜ਼ਮੀਨ ਵੀ ਅਲਾਟ ਹੋਈ ਸੀਗੀ।
ਠੀਕ ਹੈ।
ਰੱਬ ਜਾਣੇ ਤਾਂ ਇਹਨਾਂ ਦੇ ਪਰਿਵਾਰ ਦੀ ਆਪਸ ਵਿੱਚ ਹੀ ਟੁੱਟਨੇ, ਸਾਦੇ ਲੋਕ ਸੀ, ਦੇਸੀ ਲੋਕ ਸੀ, ਡਰੂ ਲੋਕ ਸੀਗੇ।
ਠੀਕ ਹੈ।
ਜਮਾਂ ਦੇਸੀ ਡਰੂ।
ਠੀਕ ਹੈ।
ਉਹ ਬਜ਼ੁਰਗ ਦੱਸਦੇ ਨੇ ਸਨ ਜਦੋਂ 1965 ਦੀ ਚੀਨ ਨਾਲ ਲੜਾਈ ਲੱਗੀ ਆਪਣੀ।
ਠੀਕ ਹੈ।
ਉਹ ਬੰਦੇ ਦੀ ਉਹ ਸ਼ਹੀਦੀ ਆਪਣੇ ਬਾਬਾ ਜੀ ਨੇ।
ਠੀਕ ਹੈ।
ਬਾਬਾ ਜੀ ਕਹਾਂਗੇ ਅਸੀਂ ਤਾਂ।
ਠੀਕ ਹੈ।
ਤੇ ਉਹ ਬੰਦੇ ਦੀ ਸਾਡੇ ਪਿੰਡ ਵਾਸਤੇ ਬਹੁਤ ਵੱਡੀ ਬਾਬਾ ਜੀ ਦੀ ਕੁਰਬਾਨੀ ਹੈ।
ਠੀਕ ਹੈ।
ਤੇ ਸਨ ਜਦੋਂ 65 ਦੇ ਵਿੱਚ ਲੜਾਈ ਲੱਗੀ ਹੈ।
ਠੀਕ ਹੈ ਜੀ। ਉਹਨੇ ਦੇਸ਼ ਦੇ ਲਈ ਕੁਰਬਾਨੀ
ਕੁਰਬਾਨੀ ਕੀਤੀ, ਸਾਡੇ ਇਕੱਲੇ ਸਾਡੇ ਪਿੰਡ ਦਾ ਹੀ ਕੁਰਬਾਨੀ ਤਾਂ ਉਹਦੀ ਸਾਰੇ ਭਾਰਤ ਵਾਸਤੇ ਜੀ।
ਲੜਿਆ ਉਹ।
ਲੜਿਆ ਤਾਂ ਸਾਰੇ ਵਾਸਤੇ ਆ। ਚਲੋ, ਤੇ ਇੱਕ ਤਾਂ ਉਹਦੀ ਬੁੱਤ ਲੱਗਣਾ ਜ਼ਰੂਰੀ ਆ, ਮੇਰੀ ਬੇਨਤੀ ਹੈ ਵੀਡੀਓ ਦੇ ਜ਼ਰੀਏ ਚ।
ਜਾਂ ਉਹਦੀ ਸ਼ਹੀਦੀ ਦੇ ਵਿੱਚ ਸੰਬੰਧ ਦੇ ਵਿੱਚ ਕੋਈ ਨਾ ਕੋਈ ਸਮਾਰਕ ਤਾਂ ਬਣੇ, ਯਾਦਗਾਰ ਬਣਾਉਣੀ ਜ਼ਰੂਰੀ ਆ।
ਜਿਵੇਂ ਹੁਣ ਆਹ ਮਾਰਕ ਬਣੇ ਬਣੇ ਵੀ ਫਲਾਨਾ ਸਿੰਘ, ਫਲਾਨਾ ਸਿੰਘ, ਜਾਂ ਕੋਈ ਮਾਰਕ ਹੋਵੇ, ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਉਹ।
ਹਾਂ, ਹਾਂ ਵੀ ਦੋਸਤੋ, ਅੱਜ ਤੁਹਾਡੇ ਨਾਲ ਗੱਲ ਕਰਨੀ ਆ ਮੇਰੇ ਪਿੰਡ ਦੇ ਫੌਜੀ ਸ਼ਹੀਦਾਂ ਦੀ, ਜਿਹੜੇ ਮੇਰੇ ਪਿੰਡ ਦੇ ਸ਼ਹੀਦਾਂ ਨੇ ਦੇਸ਼ ਦੇ ਲਈ ਜਾਨ ਵਾਰੀ ਹੈ, ਦੇਸ਼ ਦੇ ਲਈ ਆਪਾ ਵਾਰਤਾ। ਇੱਕ ਸ਼ਹੀਦ ਨੂੰ ਤਾਂ ਲਗਭਗ ਸਾਰੇ ਹੀ ਜਾਣਦੇ ਆ, ਕਿਉਂਕਿ ਉਹ ਮੁੰਡਾ ਜਿਹੜਾ ਮੇਰੇ ਪਿੰਡ ਦਾ ਰਮਨਦੀਪ ਸਿੰਘ ਫੌਜੀ ਸੀਗਾ, ਉਹ ਲਗਭਗ 7-8 ਸਾਲ ਪਹਿਲਾਂ ਸ਼ਹਾਦਤ ਦਿੱਤੀ ਆ ਉਹਨੇ, ਦੇਸ਼ ਦੇ ਲਈ ਲੜਦਾ ਹੋਇਆ ਕੁਰਬਾਨ ਹੋ ਗਿਆ। ਇੱਕ ਪੁਰਾਣਾ ਸ਼ਹੀਦ ਆ ਜਿਹਦੇ ਬਾਰੇ ਅਸੀਂ ਸਾਡੇ ਜੰਗਵੀਰ ਤੋਂ ਪੁੱਛਣਾ ਚਾਹੁੰਦੇ ਆ। ਜੰਗਵੀਰ ਨੂੰ ਪਤਾ ਵੀ ਹੈ, ਕਿਉਂਕਿ ਇਹ ਜਾਣਕਾਰੀ ਬਹੁਤ ਰੱਖਦਾ ਮੇਰੇ ਵੀਰ। ਸੋ ਪੁਰਾਣਾ ਸ਼ਹੀਦ ਸੀ, ਨਵਾਂ ਸੀ, ਦੋਨਾਂ ਦੀ ਸ਼ਹਾਦਤ ਦੇ ਬਾਰੇ ਗੱਲ ਕਰਦੇ ਆ ਜੰਗਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਜੰਗ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਵੀਰੇ?
ਹਾਂਜੀ, ਵਧੀਆ ਵੀਰੇ, ਚੜ੍ਹਦੀ ਕਲਾ। ਅੱਛਾ ਤੁਸੀਂ ਦੀ ਖਬਰ?
ਇੱਕ ਤਾਂ ਕਿਰਪਾ ਮਹਾਰਾਜ ਦੀ, ਇੱਕ ਤਾਂ ਆਪਣੇ ਸ਼ਹੀਦ ਹੋਇਆ ਰਮਨਦੀਪ ਫੌਜੀ, ਉਹ ਤਾਂ ਮੈਨੂੰ ਲੱਗਦਾ ਤੇਰੇ ਨਾਲ ਪੜ੍ਹਦਾ ਸੀ ਸ਼ਾਇਦ।
ਹਾਂਜੀ, ਸਾਡਾ ਵਧੀਆ ਦੋਸਤ ਸੀ ਪੂਰਾ ਹੀ। ਠੀਕ ਹੈ। ਰਮਾ ਪਿਆਰ ਨਾਲ ਪਿੰਡ 'ਚ ਕਹਿੰਦੇ ਨੇ, ਊਂ ਰਮਨਦੀਪ ਸੀ ਪੱਕਾ ਨਾਂ ਉਹਦਾ।
ਊਂ ਰਮਾ ਕਹਿੰਦੇ ਆ ਉਹਨੂੰ ਪਿਆਰ ਨਾਲ।
ਪਿਆਰ ਨਾਲ ਰਮਾ ਕਹਿੰਦੇ ਸੀਗੇ।
ਸਕੂਲ ਦੇ ਵਿੱਚ ਵੀ ਉਹਦੀ ਸ਼ਹਾਦਤ ਦੇ ਲਈ ਇੱਕ ਕਮਰਾ ਵੀ ਬਣਿਆ ਹੋਇਆ ਉਹਦੀ ਯਾਦਗਾਰ ਦੇ ਵਿੱਚ।
ਹਾਂਜੀ।
ਤੇ ਇੱਕ ਪੁਰਾਣਾ ਸ਼ਹੀਦ ਕੋਈ ਹੋਇਆ ਆਪਣੇ ਪਿੰਡ ਲੰਮਾ, ਜਿਹੜੀ ਪੁਰਾਣੀ ਕੋਈ ਜੰਗ ਹੋਈ ਸੀ, ਉਹ ਸ਼ਹੀਦ ਬਾਰੇ ਤੁਸੀਂ ਦੱਸੋਗੇ ਵੀ ਉਹ ਕੌਣ ਸੀ ਤੇ ਕਿਹਨਾਂ ਦੇ ਪਰਿਵਾਰ ਤੋਂ ਸੀ? ਉਹਦੇ ਪਰਿਵਾਰ ਨੂੰ ਕੋਈ ਵਿਸ਼ੇਸ਼ ਸਹੂਲਤ ਸਰਕਾਰ ਵੱਲੋਂ ਮਿਲੀ ਜਾਂ ਨਾ ਮਿਲੀ, ਜਾਂ ਉਹਦੀ ਸ਼ਹਾਦਤ ਨੂੰ ਕਿਸੇ ਨੇ ਯਾਦ ਕਰਨ ਦਾ ਯਤਨ ਕੀਤਾ, ਜਾਂ ਉਹਦੀ ਸ਼ਹੀਦੀ ਦੇ ਵਿੱਚ ਕੋਈ ਚੀਜ਼ ਬਣੀ, ਕੋਈ ਸਮਾਰਕ ਬਣਿਆ?
ਉਹਦੇ ਦੋ ਕਾਰਨ ਬਣ ਗਏ ਛੋਟੇ ਵੀਰ। ਇੱਕ ਤਾਂ ਸਮਾਂ ਇਹੋ ਜਿਹਾ ਸੀਗਾ ਉਦੋਂ, ਮੀਡੀਆ ਦਾ ਯੁੱਗ ਹੈ ਨਹੀਂ ਸੀ, ਇੱਕ ਲੋਕ ਅਨਪੜ੍ਹ ਸੀ, ਸਾਦੇ ਲੋਕ ਸੀ, ਦੇਸੀ ਲੋਕ ਸੀ, ਡਰੂ ਲੋਕ ਸੀਗੇ।
ਠੀਕ ਹੈ।
ਜਮਾਂ ਦੇਸੀ ਡਰੂ।
ਠੀਕ ਹੈ।
ਉਹ ਬਜ਼ੁਰਗ ਦੱਸਦੇ ਨੇ ਸਨ ਜਦੋਂ 1965 ਦੀ ਚੀਨ ਨਾਲ ਲੜਾਈ ਲੱਗੀ ਆਪਣੀ।
ਠੀਕ ਹੈ।
ਉਹ ਬੰਦੇ ਦੀ ਉਹ ਸ਼ਹੀਦੀ ਆਪਣੇ ਬਾਬਾ ਜੀ ਨੇ।
ਠੀਕ ਹੈ।
ਬਾਬਾ ਜੀ ਕਹਾਂਗੇ ਅਸੀਂ ਤਾਂ।
ਠੀਕ ਹੈ।
ਤੇ ਉਹ ਬੰਦੇ ਦੀ ਸਾਡੇ ਪਿੰਡ ਵਾਸਤੇ ਬਹੁਤ ਵੱਡੀ ਬਾਬਾ ਜੀ ਦੀ ਕੁਰਬਾਨੀ ਹੈ।
ਠੀਕ ਹੈ।
ਤੇ ਸਨ ਜਦੋਂ 65 ਦੇ ਵਿੱਚ ਲੜਾਈ ਲੱਗੀ ਹੈ।
ਠੀਕ ਹੈ ਜੀ।
ਆਪਣੇ ਪਿੰਡ ਦੇ ਬੰਦੇ ਫੌਜੀ ਨਾਲ ਹੋਰ ਵੀ ਹੈਗੇ ਸੀ।
ਠੀਕ ਹੈ।
ਉਹ ਸ਼ਹੀਦ ਹੋ ਗਿਆ, ਉਹ ਬਚ ਗਏ।
ਠੀਕ।
ਕੈਦ ਵੀ ਕਰ ਲਈ ਉਹਨਾਂ ਨੇ ਉਹ।
ਠੀਕ ਹੈ।
ਚੀਨ ਵਾਲਿਆਂ ਨੇ। ਠੀਕ ਹੈ। ਫਿਰ ਉਦੋਂ ਬਾਅਦ ਮਗਰੋਂ ਆਪਣੇ ਬੰਦਿਆਂ ਨੇ ਉਹਨਾਂ ਦੇ ਬੰਦੇ ਕੈਦ ਕਰ ਲਏ।
ਉਹ ਜਦੋਂ ਆਦਾਨ ਪ੍ਰਦਾਨ ਹੋਇਆ, ਦੋਨੇ ਫੌਜਾਂ ਬਦਲੀਆਂ ਗਈਆਂ, ਉਦੋਂ ਆ ਗਏ।
ਹਾਂਜੀ।
ਠੀਕ ਹੈ।
ਤੇ ਪਿੰਡ ਜਾਣੀ ਗੱਲ ਇਹ ਹੋ ਗਈ ਸੀ ਉਦੋਂ ਵੀ ਇੰਨੇ ਬੰਦੇ ਆਪਣੇ ਪਿੰਡ ਦੇ ਹੋ ਗਏ ਸ਼ਹੀਦ।
ਠੀਕ ਆ।
ਮਹਿੰਦਰ ਫੌਜੀ ਨਹੀਂ ਆਪਣਾ ਗੁਆਂਢੀ, ਇਹ ਵਿੱਚ ਸੀ ਉਹਦੇ।
ਅੱਛਾ, ਮਹਿੰਦਰ ਫੌਜੀ, ਹਾਂ ਠੀਕ ਆ, ਆਪਣਾ ਗੁਆਂਢੀ ਸੀ।
ਗੁਆਂਢੀ ਸਾਡਾ।
ਹਾਂ।
ਤੇ ਚਲੋ ਉਹ ਸੁਖਦੇਵ ਸਿੰਘ ਸੀ, ਉਹਦਾ ਨਾਂ ਸੁਖੀਆ ਕਹਿੰਦੇ ਸੀ ਊਂ ਪਿੰਡ 'ਚ ਪਿਆਰ ਨਾਲ।
ਨਾਂ ਸੁਖਦੇਵ ਸਿੰਘ ਸੀ, ਫੌਜੀ ਸੁਖਦੇਵ ਸਿੰਘ ਸੁਖੀਆ।
ਹਾਂ, ਸੁਖੀਆ ਪਿਆਰ ਦਾ ਨਾਂ ਸੀ।
ਠੀਕ ਹੈ।
ਮੋਹਲੇ ਕੇ ਪਰਿਵਾਰ ਦੇ ਵਿੱਚੋਂ ਹੋਇਆ।
ਠੀਕ ਹੈ।
ਇਹ ਪਰਿਵਾਰ ਦੀ ਨਹੀਂ, ਮੈਂ ਤਾਂ ਇੱਕ ਗਲਤੀ ਵੀ ਕਹੂੰਗਾ, ਬਾਕੀ ਗੁੱਸਾ ਨਾ ਕਰਨੇ ਪਰਿਵਾਰ, ਮੋਹਲੇ ਕਾ ਪਰਿਵਾਰ ਜਿਹੜਾ ਇਹਨਾਂ ਦੇ ਬਜ਼ੁਰਗ ਸੀਗੇ। ਇਹਨਾਂ ਨੇ ਉਹ ਬੰਦੇ ਦੀ ਮਤਲਬ ਪੂਰੀ ਪੈਰਵਾਈ ਨਹੀਂ ਕਰੀ।
ਠੀਕ ਹੈ।
ਉਹਦੇ ਤੁਹਾਨੂੰ ਮੈਂ ਦੱਸਦਾ ਸਾਰੀਆਂ ਪ੍ਰਾਪਤੀਆਂ, ਆਪਣੇ ਪਿੰਡ ਉਹਦੇ ਨਾਂ ਤੇ ਪਹਿਲੀਆਂ ਦੇ ਵਿੱਚ ਟੂਰਨਾਮੈਂਟ ਵੀ ਹੋਇਆ ਬਾਈ ਜੀ। ਪੁਰਾਣੇ ਸਮੇਂ 'ਚ 80, ਸਨ 81 ਦੀਆਂ।
ਸੁਖਦੇਵ ਸਿੰਘ ਸੂਹੀਆ ਦੇ ਨਾਂ।
ਹਾਂਜੀ।
ਠੀਕ ਹੈ।
ਤੇ ਇਹਨਾਂ ਨੂੰ ਮਤਲਬ ਜ਼ਮੀਨ ਵੀ ਅਲਾਟ ਹੋਈ ਸੀ, ਕਿਲਾ ਹਕੀਮਾਂ ਨਹੀਂ ਆ ਵੱਜਦਾ ਆਪਣੇ
ਹਾਂ, ਹਾਂ, ਨਹਿਰ ਤੇ। ਕਿਲਾ ਹਕੀਮਾਂ।
ਉਹਦੇ ਮਤਲਬ ਉਹਦੇ ਨਾਂ ਤੇ ਇਹਨਾਂ ਨੂੰ ਜ਼ਮੀਨ ਵੀ ਅਲਾਟ ਹੋਈ ਸੀਗੀ।
ਠੀਕ ਹੈ।
ਰੱਬ ਜਾਣੇ ਤਾਂ ਇਹਨਾਂ ਦੇ ਪਰਿਵਾਰ ਦੀ ਆਪਸ ਵਿੱਚ ਹੀ ਟੁੱਟ ਨੇ ਜਾਂ ਇਹਨਾਂ ਦੀ ਮਤਲਬ ਕੀ ਕਹਿ ਦਈਏ ਵੀ ਅਨਪੜ੍ਹਤਾ ਕਹਿ ਲਈਏ ਜਾਂ ਕੁਛ ਗਿਆਨ ਵੀ ਹੈ ਨਹੀਂ ਸੀ, ਜ਼ਮੀਨ ਬਾਰੇ ਪਿਆਰ ਵੀ ਨਹੀਂ ਸੀਗਾ ਜ਼ਮੀਨ ਦਾ।
ਉਦੋਂ ਲੋਕਾਂ ਨੂੰ ਗਿਆਨ ਵੀ ਠੀਕ ਹੈ।
ਇਹਨਾਂ ਨੇ ਕੋਈ ਗੌਰ ਨਾ ਕਰੀ।
ਠੀਕ ਹੈ।
ਅਣਗੌਰੀ ਕਰ ਕਰਕੇ।
ਠੀਕ ਹੈ, ਅਣਗਹਿਲੀ ਕਰਕੇ ਹੋਇਆ।
ਅਣਗਹਿਲੀ ਕਰਕੇ। ਚਲੋ ਆਪਾਂ ਜ਼ਮੀਨ ਨੂੰ ਕੋਈ ਮੁੱਖ ਨਹੀਂ ਰੱਖਦੇ, ਆਪਾਂ ਕਹਿੰਦੇ ਆ ਵੀ ਉਹਦੇ ਵਾਸਤੇ ਮਤਲਬ ਉਹਦਾ ਇੱਕ ਤਾਂ ਆਪਣੇ ਪਿੰਡ ਦੇ ਵਿੱਚ ਮੈਂ ਗੌਰਮੈਂਟ ਨੂੰ ਵੀ, ਸਰਕਾਰ ਨੂੰ ਵੀ, ਮਾਨ ਸਾਹਿਬ ਨੂੰ ਵੀ ਕਹਿਣਾ ਵੀ ਉਹਦਾ ਬੁੱਤ ਲੱਗਣਾ ਜ਼ਰੂਰੀ ਹੈ ਜੀ ਸਾਡੇ।
ਹਾਂ ਵੀ ਉਹਨੇ ਦੇਸ਼ ਦੇ ਲਈ ਕੁਰਬਾਨੀ
ਕੁਰਬਾਨੀ ਕੀਤੀ, ਸਾਡੇ ਇਕੱਲੇ ਸਾਡੇ ਪਿੰਡ ਦਾ ਹੀ ਕੁਰਬਾਨੀ ਤਾਂ ਉਹਦੀ ਸਾਰੇ ਭਾਰਤ ਵਾਸਤੇ ਹੈ ਜੀ।
ਲੜਿਆ ਉਹ।
ਲੜਿਆ ਤਾਂ ਸਾਰੇ ਵਾਸਤੇ ਆ ਚਲੋ, ਤੇ ਇੱਕ ਤਾਂ ਉਹਦੀ ਬੁੱਤ ਲੱਗਣਾ ਜ਼ਰੂਰੀ ਆ, ਮੇਰੀ ਬੇਨਤੀ ਹੈ ਵੀਡੀਓ ਦੇ ਜ਼ਰੀਏ ਚ।
ਜਾਂ ਉਹਦੀ ਸ਼ਹੀਦੀ ਦੇ ਵਿੱਚ ਸੰਬੰਧ ਦੇ ਵਿੱਚ ਕੋਈ ਨਾ ਕੋਈ ਸਮਾਰਕ ਤਾਂ ਬਣੇ, ਹਾਂ, ਯਾਦਗਾਰ ਬਣਾਉਣੀ ਜ਼ਰੂਰੀ ਆ।
ਜਿਵੇਂ ਹੁਣ ਆਹ ਮਾਰਕ ਬਣੇ ਬਣੇ ਵੀ ਫਲਾਨਾ ਸਿੰਘ, ਫਲਾਨਾ ਸਿੰਘ, ਜਾਂ ਕੋਈ ਮਾਰਕ ਹੋਵੇ, ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਉਹ ਕਰੋ, ਕੋਈ ਉਹਦੇ ਨਾਂ ਤੇ ਮਾੜਾ ਮੋਟਾ ਸਾਡਾ ਵੀ ਪਤਾ ਲੱਗੇ ਵੀ ਹਾਂ ਟਿੱਬੇ ਦਾ ਬੰਦਾ ਹੈ, ਉਹਦਾ ਅਣਗੌਲਿਆ ਹੋਇਆ ਪਿਆ।
ਹਾਂ, ਅਣਗੌਲਿਆ ਹੋਇਆ।
ਹੈਨਾ?
ਸ਼ਹੀਦੀ ਅਣਗੌਲਿਆ।
ਸ਼ਹੀਦੀ ਐਡੀ ਵੱਡੀ ਬੰਦੇ ਦੀ ਕੁਰਬਾਨੀ ਹੋਵੇ।
ਠੀਕ ਹੈ ਜੀ।
ਹੋ ਗਈ ਅਣਗੌਲੀ।
ਹੋ ਗਈ, ਹਾਂ।
ਇਹਦਾ ਬਹੁਤ ਦੁੱਖ ਆ ਮੈਨੂੰ ਤਾਂ, ਜਾਣੀ ਬਹੁਤ ਵੱਡਾ ਦੁੱਖ ਹੈ ਜੀ ਦਾ। ਮੈਂ ਕਈ ਵਾਰੀ ਸੋਚਦਾ ਹੁੰਦਾ।
ਠੀਕ ਹੈ।
ਤੇ ਇਹਦਾ ਪੋਤਾ ਹੈਗਾ ਇੱਕ, ਮਤਲਬ ਉਹਦੇ ਭਰਾ ਦਾ ਪੋਤਾ, ਉਹਦੇ ਨਾਲ ਮੇਰੀ ਇੱਕ ਵਾਰੀ ਗੱਲ ਹੋਈ ਸੀ। ਮੈਂ ਕਿਹਾ ਵੀ ਮੈਂ ਤੇਰੀ ਮਦਦ ਕਰੂੰਗਾ, ਬੰਦੇ ਆਪਣੇ ਫੌਜੀ ਮਿੱਤਰ ਹੈਗੇ ਨੇ।
ਠੀਕ ਹੈ।
ਵੀ ਆਪਾਂ ਉਹਦਾ ਬਾਬੇ ਦਾ ਕਢਾ ਕੇ ਲਈਏ ਕੁਛ, ਜੇ ਹੈਗਾ ਕਾਗਜ਼ ਪੱਤਰ? ਚਾਚਾ ਕਹਿੰਦਾ ਹੈ ਨਹੀਂ ਕਾਗਜ਼ ਮੇਰੇ ਕੋਲੇ। ਮੈਂ ਕਿਹਾ ਜੇ ਕੋਈ ਮਾੜਾ ਜਿਹਾ ਵੀ ਇੱਕ ਵੀ ਰਿਕਾਰਡ ਆਪਾਂ ਨੂੰ ਮਿਲ ਜੇ ਨਾ।
ਠੀਕ ਹੈ, ਵੀ ਆਪਾਂ ਲੈ ਕੇ ਆਈਏ ਉਹਦੇ।
ਲੈ ਕੇ ਆਵਾਂਗੇ ਆਪਾਂ। ਅੱਜ ਫੌਜੀ ਬਹੁਤ ਮਿੱਤਰ ਨੇ ਆਪਣੇ, ਵਧੀਆ ਨੇ, ਯੂਨੀਅਨ ਵੀ ਬਣੀ ਹੋਈ ਆ ਫੌਜੀ ਵੀਰਾਂ ਦੀ।
ਠੀਕ ਹੈ।
ਵੀ ਕਢਾ ਲਾਂਗੇ।
ਚਲੋ ਆਪਾਂ ਬੇਨਤੀ ਵੀ ਕਰ ਸਕਦੇ ਹਾਂ ਕਿ ਦੋਸਤੋ, ਕੋਸ਼ਿਸ਼ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸੁਖਦੇਵ ਸਿੰਘ ਜੀ ਸੋਹੀਆ ਸ਼ਹੀਦ, ਸੁਖਦੇਵ ਸਿੰਘ ਜੀ ਸੁਖੀਆ 1965 ਦੇ ਜਵੰਦਾ ਪਰਿਵਾਰ ਦੇ ਸ਼ਹੀਦ ਹੋਏ ਨੇ ਚੀਨ ਦੇ ਨਾਲ ਜਿਹੜੀ ਸਾਡੇ ਦੇਸ਼ ਦੀ ਜੰਗ ਲੱਗੀ ਸੀ, ਤੇ ਉਹਨਾਂ ਦੀ ਯਾਦ ਦੇ ਵਿੱਚ ਕੋਈ ਵੀ ਸਮਾਰਕ ਜਾਂ ਕੋਈ ਵੀ ਸ਼ਹੀਦੀ ਸਮਾਰਕ ਜਾਂ ਹੋਰ ਕੋਈ ਵੀ ਚੀਜ਼ ਨਹੀਂ ਬਣੀ ਹੋਈ।
ਸੁਖੀਆ। ਜਵੰਦਾ ਪਰਿਵਾਰ
ਅਸੀਂ ਤਾਂ ਬੇਨਤੀ ਕਰਾਂਗੇ ਤਾਂ ਜੋ ਅਜਿਹੇ ਸ਼ਹੀਦਾਂ ਨੂੰ ਦੇਖ ਕੇ ਜਿਹੜੀ ਨੌਜਵਾਨੀ ਆ, ਉਹਨਾਂ ਦੇ ਵਿੱਚ ਜਿਹੜਾ ਦੇਸ਼ ਦੀ ਸੇਵਾ ਦਾ ਜਜ਼ਬਾ ਪੈਦਾ ਹੁੰਦਾ। ਸਾਡੇ ਵੀ ਸ਼ਹੀਦ ਹੋਏ ਨੇ ਪਿੰਡ ਦੇ, ਠੀਕ ਹੈ। ਸੋ ਦੋਸਤੋ, ਅਸੀਂ ਵੀ ਬੇਨਤੀ ਕਰਦੇ ਹਾਂ, ਜੇਕਰ ਫੌਜੀ ਵੀਰ ਸਾਡੀ ਵੀਡੀਓ ਸੁਣਦੇ ਆ ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਯਾਦ ਦੇ ਵਿੱਚ ਕੋਈ ਨਾ ਕੋਈ ਨਿੱਕਾ ਜਿਹਾ ਸ਼ਹੀਦੀ ਸਮਾਰਕ ਜ਼ਰੂਰ ਬਣਾਇਆ ਜਾਵੇ ਤਾਂ ਜੋ ਉਹ ਅਮਰ ਰਹਿਣ, ਉਹਨਾਂ ਦੀ ਯਾਦ ਹਮੇਸ਼ਾ ਅਮਰ ਰਹੇ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ।